ਅੱਜ ਦੀ ਇਸ ਕਹਾਣੀ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਮੇਰੀ ਪੂਰੀ ਰਾਤ ਬੇਚੈਨੀ ਨਾਲ ਕਰਵਟ ਬਦਲਦੇ ਹੋਏ ਗੁਜ਼ਰ ਗਈ ਸੀ। ਸਾਰੀ ਰਾਤ ਮੇਰੀ ਜਾਨ ਤੇ ਬਣੀ ਰਹੀ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਕਾਸ਼ ਇਸ ਸਮੇਂ ਮੇਰਾ ਪਤੀ ਮੇਰੇ ਕੋਲ ਹੁੰਦਾ ਤਾਂ ਮੇਰੇ ਅੰਦਰ ਦੀ ਪਿਆਸ ਨੂੰ ਬੁਝਾ ਦਿੰਦਾ। ਉਸ ਸਮੇਂ ਮੈਂ ਬੇਕਰਾਰੀ ਨਾਲ ਉੱਠ ਕੇ ਬੈਠ ਗਈ ਤੇ ਹੁਣ ਮੈਂ ਸੋਚ ਲਿਆ ਸੀ ਕਿ ਹੁਣ ਮੈਂ ਆਪਣੇ ਪਤੀ ਨੂੰ ਕਹਿ ਦਵਾਂਗੀ ਕਿ ਉਹ ਮੈਨੂੰ ਜਲਦੀ ਤੋਂ ਜਲਦੀ ਆਪਣੇ ਕੋਲ ਬੁਲਾ ਲਵੇ। ਤੁਹਾਡੇ ਬਗੈਰ ਰਹਿਣ ਦਾ ਮੈਂ ਸੋਚ ਵੀ ਨਹੀਂ ਸਕਦੀ। ਮੇਰੇ ਲਈ ਤੁਹਾਡੇ ਬਗੈਰ ਸਮਾਂ ਕੱਟਣਾ ਬਹੁਤ ਮੁਸ਼ਕਿਲ ਹੋ ਰਿਹਾ ਹੈ ਅਤੇ ਆਪਣੇ ਜਜ਼ਬਾਤਾਂ ਨੂੰ ਕਾਬੂ ਕਰਨਾ ਤਾਂ ਇਸ ਤੋਂ ਵੀ ਜ਼ਿਆਦਾ ਮੁਸ਼ਕਿਲ ਹੈ। ਵਿਆਹ ਤੋਂ ਪਹਿਲਾਂ ਸੱਸ ਮਾਂ ਨੇ ਸਾਫ਼ ਤੌਰ ਤੇ ਮੇਰੇ ਪਤੀ ਨਾਲ ਇਹ ਗੱਲ ਕੀਤੀ ਸੀ ਕਿ ਵਿਆਹ ਦੇ ਬਾਅਦ ਤੇਰੀ ਪਤਨੀ ਤੇਰੇ ਨਾਲ ਹੀ ਜਾਵੇਗੀ ਅਤੇ ਉਸ ਸਮੇਂ ਮੇਰੇ ਪਤੀ ਨੇ ਇਸ ਗੱਲ ਦਾ ਯਕੀਨ ਦਿਵਾਇਆ ਸੀ ਕਿ ਮੈਂ ਇਸ ਨੂੰ ਆਪਣੇ ਨਾਲ ਹੀ ਰੱਖੂੰਗਾ ਤੇ ਹੁਣ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ, ਪਰ ਹੁਣ ਤੱਕ ਵੀ ਉਸਨੇ ਮੈਨੂੰ ਆਪਣੇ ਕੋਲ ਬੁਲਾਉਣ ਦੀ ਗੱਲ ਨਹੀਂ ਕੀਤੀ ਸੀ। ਮੈਂ ਜਦੋਂ ਵੀ ਇਹ ਗੱਲ ਕਹਿੰਦੀ ਤਾਂ ਉਹ ਮੈਨੂੰ ਟਾਲ ਦਿੰਦਾ ਤੇ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗਦਾ ਸੀ ਤੇ ਫਿਰ ਮੈਨੂੰ ਗੱਲਾਂ ਵਿੱਚ ਉਲਝਾ ਕੇ ਉਹ ਇਸ ਮਕਸਦ ਤੋਂ ਹੀ ਹਟਾ ਦਿੰਦਾ ਸੀ। ਅਤੇ ਹੁਣ ਤਾਂ ਪਿਛਲੇ ਕਈ ਦਿਨਾਂ ਤੋਂ ਉਹ ਮੇਰੇ ਨਾਲ ਸਹੀ ਤਰ੍ਹਾਂ ਨਾਲ ਗੱਲ ਵੀ ਨਹੀਂ ਕਰ ਰਿਹਾ ਸੀ। ਪਹਿਲਾਂ ਉਹ ਮੇਰੇ ਨਾਲ ਘੰਟਾ ਘੰਟਾ ਗੱਲਾਂ ਕਰਦਾ ਰਹਿੰਦਾ ਸੀ ਤੇ ਹੁਣ ਤਾਂ ਥੋੜੀ ਦੇਰ ਗੱਲ ਕਰਨ ਦੇ ਬਾਅਦ ਉਹ ਕਿਸੇ ਨਾ ਕਿਸੇ ਕੰਮ ਦਾ ਬਹਾਨਾ ਕਰਕੇ ਫੋਨ ਹੀ ਬੰਦ ਕਰ ਦਿੰਦਾ ਸੀ ਅਤੇ ਫਿਰ ਮੈਂ ਉਸ ਦੀ ਯਾਦ ਵਿੱਚ ਰੋਂਦੀ ਰਹਿੰਦੀ ਸੀ। ਮੈਂ ਜਦੋਂ ਦੂਜੀਆਂ ਔਰਤਾਂ ਨੂੰ ਉਹਨਾਂ ਦੇ ਪਤੀ ਨਾਲ ਹੱਸੀ ਖੁਸ਼ੀ ਜ਼ਿੰਦਗੀ ਗੁਜ਼ਾਰਦੇ ਹੋਏ ਦੇਖਦੀ ਸੀ ਤਾਂ ਮੈਨੂੰ ਇਹ ਅਹਿਸਾਸ ਹੁੰਦਾ ਸੀ ਕਿ ਕਾਸ਼ ਮੇਰਾ ਪਤੀ ਵੀ ਮੇਰੇ ਕੋਲ ਹੁੰਦਾ ਤੇ ਮੈਂ ਵੀ ਆਪਣੇ ਪਤੀ ਨਾਲ ਰੋਮਾਂਟਿਕ ਸਮਾਂ ਗੁਜ਼ਾਰ ਰਹੀ ਹੁੰਦੀ। ਜਿਸ ਦਿਨ ਬਾਰਿਸ਼ ਹੁੰਦੀ ਤਾਂ ਮੇਰੇ ਅੰਦਰ ਦੀ ਅੱਗ ਫਿਰ ਤੋਂ ਭਖਣ ਲੱਗਦੀ ਸੀ ਅਤੇ ਉਸ ਸਮੇਂ ਮੇਰੇ ਜਜ਼ਬਾਤ ਬਹੁਤ ਹੀ ਜ਼ਿਆਦਾ ਭੜਕ ਉੱਠਦੇ ਸੀ ਤਾਂ ਫਿਰ ਮੈਨੂੰ ਬਹੁਤ ਮੁਸ਼ਕਿਲ ਨਾਲ ਇਹਨਾਂ ਨੂੰ ਸੰਭਾਲਣਾ ਪੈਂਦਾ ਸੀ। ਘਰ ਵਿੱਚ ਮੇਰੀ ਕੋਈ ਵਿਵਸਥਾ ਵੀ ਨਹੀਂ ਸੀ ਜਿਸ ਵਿੱਚ ਵਿਅਸਤ ਹੋ ਕੇ ਮੈਂ ਇਹਨਾਂ ਖਿਆਲਾਂ ਨੂੰ ਭੁਲਾ ਦਿੰਦੀ। ਘਰ ਵਿੱਚ ਮੇਰੇ ਸਹੁਰੇ ਦੇ ਇਲਾਵਾ ਕੋਈ ਵੀ ਨਹੀਂ ਸੀ। ਉਹ ਹਾਰਟ ਦੇ ਮਰੀਜ਼ ਸੀ, ਜ਼ਿਆਦਾਤਰ ਬਿਮਾਰ ਹੀ ਰਹਿੰਦੇ ਸੀ। ਉਹ ਪੂਰਾ ਦਿਨ ਆਪਣੇ ਕਮਰੇ ਵਿੱਚ ਹੀ ਰਹਿੰਦੇ ਸੀ। ਆਪਣੇ ਪਤੀ ਦੇ ਕਹਿਣ ਤੇ ਮੈਂ ਉਹਨਾਂ ਦਾ ਧਿਆਨ ਖੁਦ ਰੱਖਦੀ ਸੀ, ਉਹਨਾਂ ਨੂੰ ਸਮੇਂ ਤੇ ਦਵਾਈ ਦਿੰਦੀ ਸੀ ਅਤੇ ਇਸ ਕੰਮ ਲਈ ਮੈਂ ਕਿਸੇ ਨੌਕਰ ਤੇ ਵੀ ਭਰੋਸਾ ਨਹੀਂ ਕਰਦੀ ਸੀ। ਹੁਣ ਮੇਰਾ ਜ਼ਿਆਦਾਤਰ ਸਮਾਂ ਆਪਣੇ ਸਹੁਰੇ ਦੇ ਨਾਲ ਹੀ ਗੁਜ਼ਰਦਾ ਸੀ। ਉਹ ਜਦੋਂ ਮੈਨੂੰ ਆਪਣੇ ਜ਼ਮਾਨੇ ਦੇ ਦਿਲਚਸਪ ਕਿੱਸੇ ਸੁਣਾਉਂਦੇ ਤਾਂ ਮੈਂ ਉਹਨਾਂ ਦੀਆਂ ਗੱਲਾਂ ਵਿੱਚ ਖੋ ਜਾਂਦੀ ਸੀ। ਮੇਰਾ ਸਹੁਰਾ ਜਵਾਨੀ ਵਿੱਚ ਬਹੁਤ ਰੰਗੀਨ ਮਿਜ਼ਾਜ ਦਾ ਸੀ। ਉਹਨਾਂ ਦੀ ਇੱਕ ਸਮੇਂ ਵਿੱਚ ਕਈ ਔਰਤਾਂ ਨਾਲ ਮੌਜ ਮਸਤੀ ਚੱਲਦੀ ਰਹਿੰਦੀ ਸੀ ਤੇ ਜਦੋਂ ਕਦੇ ਉਹ ਮੈਨੂੰ ਇਹ ਗੱਲਾਂ ਦੱਸਦੇ ਤਾਂ ਕਦੇ-ਕਦੇ ਤਾਂ ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਸ਼ਰਮਾ ਜਾਂਦੀ ਸੀ ਅਤੇ ਕਦੇ-ਕਦੇ ਮੇਰੇ ਜਜ਼ਬਾਤ ਭੜਕ ਉੱਠਦੇ ਸੀ ਅਤੇ ਕਦੇ-ਕਦੇ ਮੈਂ ਇਹ ਸੋਚ ਕੇ ਪਰੇਸ਼ਾਨ ਹੋ ਜਾਂਦੀ ਸੀ ਕਿ ਕਿਤੇ ਮੇਰਾ ਪਤੀ ਵੀ ਆਪਣੇ ਬਾਪ ਵਰਗਾ ਤਾਂ ਨਹੀਂ।
ਅਤੇ ਜਦੋਂ ਇਹ ਗੱਲ ਮੈਂ ਉਹਨਾਂ ਤੋਂ ਪੁੱਛਦੀ ਤਾਂ ਹੱਸ ਪੈਂਦੇ ਅਤੇ ਕਹਿੰਦੇ ਕਿ ਮੇਰਾ ਮੁੰਡਾ ਤਾਂ ਮੇਰੇ ਤੇ ਨਹੀਂ ਗਿਆ, ਬਲਕਿ ਉਹ ਤਾਂ ਆਪਣੀ ਮਾਂ ਤੇ ਗਿਆ ਹੈ। ਉਹ ਤਾਂ ਸਿੱਧਾ ਸਾਦਾ ਇੱਕ ਹੀ ਵਿਅਕਤੀ ਤੇ ਗੁਜ਼ਾਰਾ ਕਰਨ ਵਾਲਾ ਹੈ ਅਤੇ ਇਹ ਤਾਂ ਤੈਨੂੰ ਵੀ ਪਤਾ ਹੋਵੇਗਾ ਕਿ ਉਹ ਪਿਆਰ ਦੇ ਮਾਮਲੇ ਵਿੱਚ ਕਿਸ ਹੱਦ ਤੱਕ ਮਾਹਿਰ ਹੈ। ਅਤੇ ਜਦੋਂ ਉਹਨਾਂ ਨੇ ਇਹ ਗੱਲ ਕਹੀ ਤਾਂ ਮੈਂ ਸ਼ਰਮਾ ਕੇ ਸਿਰ ਝੁਕਾ ਲਿਆ ਸੀ। ਮੈਂ ਉਹਨਾਂ ਦੀ ਇਹ ਗੱਲ ਸਮਝ ਚੁੱਕੀ ਸੀ ਅਤੇ ਉਹਨਾਂ ਦਾ ਇਰਾਦਾ ਵੀ ਸਮਝ ਗਈ ਸੀ। ਅੱਜ ਬਹੁਤ ਗਰਮੀ ਸੀ। ਪੂਰਾ ਦਿਨ ਏਸੀ ਵਿੱਚ ਗੁਜ਼ਾਰਨ ਦੇ ਬਾਅਦ ਵੀ ਮੈਨੂੰ ਗਰਮੀ ਦਾ ਅਹਿਸਾਸ ਸ਼ਿੱਦਤ ਨਾਲ ਸਤਾ ਰਿਹਾ ਸੀ। ਦੁਪਹਿਰ ਦੇ ਖਾਣੇ ਤੋਂ ਬਾਅਦ ਮੈਨੂੰ ਆਪਣੇ ਸਹੁਰੇ ਨੂੰ ਦਵਾਈ ਦੇਣ ਦਾ ਖਿਆਲ ਆਇਆ। ਇਸ ਸਮੇਂ ਮੈਂ ਹਲਕੇ ਫੁਲਕੇ ਪਤਲੇ ਜਿਹੇ ਕਾਲੇ ਲਿਬਾਸ ਵਿੱਚ ਮੌਜੂਦ ਸੀ। ਜਦੋਂ ਤੋਂ ਮੇਰਾ ਵਿਆਹ ਹੋਇਆ ਸੀ, ਉਦੋਂ ਤੋਂ ਹੀ ਮੈਂ ਗਰਮੀ ਵਿੱਚ ਜ਼ਿਆਦਾਤਰ ਸੂਤੀ ਕੱਪੜੇ ਹੀ ਪਾਉਂਦੀ ਸੀ। ਇਸ ਸਮੇਂ ਮੈਂ ਗਰਮੀ ਨਾਲ ਭਿੱਜੀ ਪਈ ਸੀ। ਘਰ ਵਿੱਚ ਕਿਉਂਕਿ ਮੇਰੇ ਸਹੁਰੇ ਦੇ ਇਲਾਵਾ ਕੋਈ ਨਹੀਂ ਹੁੰਦਾ ਸੀ ਤੇ ਉਹ ਤਾਂ ਮੇਰੇ ਤੋਂ ਉਮਰ ਵਿੱਚ ਬਹੁਤ ਵੱਡੇ ਸੀ। ਮੈਂ ਉਹਨਾਂ ਨੂੰ ਬਹੁਤ ਹੀ ਇੱਜ਼ਤ ਦਿੰਦੀ ਸੀ। ਜਦੋਂ ਵੀ ਮੈਂ ਇਸ ਹੁਲੀਏ ਵਿੱਚ ਉਹਨਾਂ ਦੇ ਕੋਲ ਆ ਜਾਂਦੀ, ਫਿਰ ਮੈਨੂੰ ਦੇਖਦੇ ਹੀ ਉਹਨਾਂ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਆ ਗਈ ਸੀ। ਜਦੋਂ ਮੈਂ ਉਹਨਾਂ ਨੂੰ ਦਵਾਈ ਦੇ ਰਹੀ ਸੀ ਤਾਂ ਉਹਨਾਂ ਦੀ ਨਜ਼ਰਾਂ ਦਾ ਪ੍ਰਕਾਸ਼ ਮਹਿਸੂਸ ਕਰਕੇ ਜਦੋਂ ਮੇਰੀ ਖੁਦ ਤੇ ਨਜ਼ਰ ਗਈ ਤਾਂ ਮੈਂ ਸ਼ਰਮ ਨਾਲ ਪਾਣੀ-ਪਾਣੀ ਹੋ ਗਈ ਸੀ। ਮੇਰਾ ਗਲਾ ਜ਼ਰੂਰਤ ਤੋਂ ਜ਼ਿਆਦਾ ਖੁੱਲ੍ਹਾ ਸੀ, ਜਿਵੇਂ ਮੈਂ ਪਾਣੀ-ਪਾਣੀ ਹੋ ਰਹੀ ਸੀ। ਮੈਂ ਹੱਥ ਰੱਖ ਕੇ ਖੁਦ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ। ਮੇਰੇ ਇਸ ਅੰਦਾਜ਼ ਤੇ ਉਹ ਜ਼ੋਰ ਨਾਲ ਹੱਸੇ ਤੇ ਕਹਿਣ ਲੱਗੇ, ਇੱਕ ਤਾਂ ਤੂੰ ਸ਼ਰਮੀਲੀ ਬਹੁਤ ਜ਼ਿਆਦਾ ਹੈ। ਵੈਸੇ ਤੈਨੂੰ ਇੱਕ ਗੱਲ ਕਹਾਂ, ਤੂੰ ਇਹਨਾਂ ਕੱਪੜਿਆਂ ਵਿੱਚ ਬਹੁਤ ਚੰਗੀ ਲੱਗਦੀ ਹੈ, ਕਿਉਂਕਿ ਗਰਮੀ ਦਾ ਮੌਸਮ ਹੈ, ਇਨਸਾਨ ਨੂੰ ਇਸ ਤਰ੍ਹਾਂ ਦੇ ਕੱਪੜੇ ਹੀ ਪਾਉਣੇ ਚਾਹੀਦੇ ਹਨ। ਤੇਰੀ ਸੱਸ ਵੀ ਘਰ ਵਿੱਚ ਇਸ ਤਰ੍ਹਾਂ ਨਾਲ ਹੀ ਰਹਿੰਦੀ ਸੀ। ਉਹ ਮੇਰੇ ਨਾਲ ਇੱਧਰ-ਉੱਧਰ ਦੀਆਂ ਗੱਲਾਂ ਕਰਕੇ ਮੇਰੀ ਸ਼ਰਮਿੰਦਗੀ ਦੇ ਅਹਿਸਾਸ ਨੂੰ ਘੱਟ ਕਰਨ ਲੱਗੀ ਸੀ ਅਤੇ ਫਿਰ ਮੈਨੂੰ ਆਪਣੀ ਗਰਲਫ੍ਰੈਂਡ ਦਾ ਕਿੱਸਾ ਸੁਣਾਉਣ ਲੱਗੇ, ਜਿਸ ਨੂੰ ਉਹ ਰਾਤ ਨੂੰ ਲੁੱਕ ਕੇ ਉਸਦੇ ਘਰ ਮਿਲਣ ਜਾਂਦੇ ਸੀ। ਗੱਲਾਂ-ਗੱਲਾਂ ਵਿੱਚ ਅਣਜਾਣੇ ਵਿੱਚ ਹੀ ਮੇਰਾ ਹੱਥ ਉਹਨਾਂ ਦੇ ਹੱਥਾਂ ਵਿੱਚ ਚਲਾ ਗਿਆ ਸੀ ਤੇ ਉਹਨਾਂ ਦੀ ਨਜ਼ਰ ਮੇਰੇ ਸਰੀਰ ਦੇ ਆਰ-ਪਾਰ ਜਾ ਰਹੀ ਸੀ। ਮੈਂ ਉਹਨਾਂ ਦੀਆਂ ਗੱਲਾਂ ਵਿੱਚ ਬਹੁਤ ਜ਼ਿਆਦਾ ਮਗਨ ਸੀ। ਉਸ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਉਹਨਾਂ ਦੀ ਪਕੜ ਮੇਰੇ ਹੱਥਾਂ ਤੇ ਮਜ਼ਬੂਤ ਹੁੰਦੀ ਜਾ ਰਹੀ ਸੀ ਤੇ ਦੂਜਾ ਹੱਥ ਮੇਰੀ ਬਾਂਹ ਤੇ ਰੇਂਗ ਰਿਹਾ ਸੀ ਅਤੇ ਉਹਨਾਂ ਦੀਆਂ ਨਜ਼ਰਾਂ ਦਾ ਪ੍ਰਕਾਸ਼ ਮੇਰੇ ਉੱਪਰ ਸੀ। ਇਹ ਦੇਖ ਕੇ ਮੈਂ ਫਿਰ ਨਜ਼ਰਾਂ ਨੂੰ ਝੁਕਾ ਕੇ ਸ਼ਰਮਾ ਗਈ ਸੀ। ਹੁਣ ਮੈਨੂੰ ਅਹਿਸਾਸ ਹੋ ਰਿਹਾ ਸੀ ਕਿ ਮੈਨੂੰ ਆਪਣੇ ਸਹੁਰੇ ਦੇ ਕਮਰੇ ਵਿੱਚ ਆਉਣ ਤੋਂ ਪਹਿਲਾਂ ਘੱਟ ਤੋਂ ਘੱਟ ਦੋ ਕੈਪਸੂਲ ਆਪਣੇ ਜਜ਼ਬਾਤ ਕਾਬੂ ਕਰਨ ਵਾਲੇ ਤਾਂ ਲੈ ਲੈਣੇ ਚਾਹੀਦੇ ਸੀ। ਖੈਰ, ਹੁਣ ਮੈਥੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ ਤਾਂ ਮੈਂ ਫਿਰ ਨੀਂਦ ਦਾ ਬਹਾਨਾ ਕਰਕੇ ਆਪਣੇ ਕਮਰੇ ਵਿੱਚ ਆ ਗਈ। ਪਰ ਮੇਰੇ ਜਜ਼ਬਾਤ ਫਿਰ ਤੋਂ ਭੜਕ ਉੱਠੇ ਤੇ ਮੇਰੇ ਮਨ ਵਿੱਚ ਫਿਰ ਤੋਂ ਇੱਛਾ ਮਚਲਣ ਲੱਗੀ ਸੀ। ਹੁਣ ਹਰ ਦੂਜੇ ਤੀਜੇ ਦਿਨ ਹੀ ਮੇਰਾ ਸਹੁਰਾ ਬਹਾਨੇ ਨਾਲ ਮੇਰਾ ਹੱਥ ਫੜ ਲੈਂਦਾ, ਮੈਨੂੰ ਛੂਹਣ ਦੀ ਕੋਸ਼ਿਸ਼ ਕਰਦਾ ਅਤੇ ਮੇਰਾ ਆਪਣੇ ਜਜ਼ਬਾਤਾਂ ਨੂੰ ਸੰਭਾਲਣਾ ਬਹੁਤ ਮੁਸ਼ਕਿਲ ਹੋ ਗਿਆ ਸੀ। ਤੇ ਫਿਰ ਇੱਕਦਮ ਤੋਂ ਦੋਸਤੋ, ਮੇਰਾ ਨਾਂ ਸੰਧਿਆ ਹੈ ਤੇ ਮੈਂ ਗਰੀਬ ਘਰ ਦੀ ਪੜ੍ਹੀ ਲਿਖੀ ਤੇ ਇੱਕ ਮਾਸੂਮ ਕੁੜੀ ਸੀ। ਅਸੀਂ ਚਾਰ ਭੈਣਾਂ ਸੀ। ਮੈਂ ਭੈਣਾਂ ਵਿੱਚੋਂ ਸਭ ਤੋਂ ਛੋਟੀ ਸੀ। ਮੇਰੇ ਤਿੰਨ ਭੈਣਾਂ ਦਾ ਵਿਆਹ ਵੀ ਚੰਗੇ ਪਰਿਵਾਰ ਵਿੱਚ ਹੋਇਆ ਸੀ ਅਤੇ ਇਸ ਸਮੇਂ ਮੈਂ ਕਾਲਜ ਦੀ ਸਟੂਡੈਂਟ ਸੀ ਅਤੇ ਜਦੋਂ ਮੈਂ ਕਾਲਜ ਗਈ ਤਾਂ ਕੁੜੀਆਂ ਦੀਆਂ ਗੱਲਾਂ ਸੁਣ ਕੇ ਮੇਰਾ ਦਿਮਾਗ ਸੱਤਵੇਂ ਅਸਮਾਨ ਤੇ ਪਹੁੰਚ ਚੁੱਕਿਆ ਸੀ। ਕੁੜੀਆਂ ਦਾ ਕਹਿਣਾ ਸੀ ਕਿ ਮੈਂ ਬਹੁਤ ਹੀ ਜ਼ਿਆਦਾ ਖੂਬਸੂਰਤ ਹਾਂ ਤੇ ਮੇਰੇ ਲਈ ਕੋਈ ਰਾਜਕੁਮਾਰ ਮੈਨੂੰ ਵਿਆਹੁਣ ਲਈ ਆਏਗਾ। ਉਹਨਾਂ ਦੀ ਗੱਲਾਂ ਸੁਣ ਕੇ ਮੈਂ ਖੁਦ ਨੂੰ ਹਵਾ ਵਿੱਚ ਉੱਡਦਾ ਹੋਇਆ ਮਹਿਸੂਸ ਕਰਨ ਲੱਗੀ ਸੀ ਅਤੇ ਹੋਸ਼ ਮੈਨੂੰ ਉਸ ਸਮੇਂ ਆਇਆ ਜਦੋਂ ਕਾਲਜ ਦੇ ਬਾਅਦ ਮੈਨੂੰ ਅੱਗੇ ਪੜ੍ਹਨ ਦੀ ਇਜਾਜ਼ਤ ਨਹੀਂ ਮਿਲੀ। ਮੰਮੀ ਦਾ ਕਹਿਣਾ ਸੀ ਕਿ ਸਾਡੇ ਹਾਲਾਤ ਹੁਣ ਇੰਨੇ ਚੰਗੇ ਨਹੀਂ ਹਨ ਕਿ ਅਸੀਂ ਤੈਨੂੰ ਅੱਗੇ ਪੜ੍ਹਾ ਸਕੀਏ। ਜੇਕਰ ਤੈਨੂੰ ਪੜ੍ਹਨ ਦਾ ਸ਼ੌਂਕ ਹੈ ਤਾਂ ਤੂੰ ਘਰ ਵਿੱਚ ਬੈਠ ਕੇ ਤਿਆਰੀ ਕਰ ਤੇ ਇਸ ਗੱਲ ਤੇ ਮੈਂ ਆਪਣਾ ਮੂੰਹ ਲੈ ਕੇ ਰਹਿ ਗਈ ਸੀ। ਮੈਨੂੰ ਪੜ੍ਹਨ ਤੋਂ ਜ਼ਿਆਦਾ ਬਾਹਰ ਘੁੰਮਣਾ ਫਿਰਨਾ ਬਹੁਤ ਚੰਗਾ ਲੱਗਦਾ ਸੀ। ਸ਼ਾਇਦ ਮੰਮੀ ਨੂੰ ਮੇਰੀ ਇਸ ਆਦਤ ਬਾਰੇ ਪਤਾ ਸੀ, ਇਸ ਲਈ ਉਹਨਾਂ ਨੇ ਮੇਰੀ ਇਸ ਗੱਲ ਨੂੰ ਸੰਜੀਦਗੀ ਤੋਂ ਨਹੀਂ ਲਿਆ ਸੀ। ਸ਼ੁਰੂ ਵਿੱਚ ਤਾਂ ਮੈਂ ਇਸ ਗੱਲ ਤੇ ਬਹੁਤ ਨਾਰਾਜ਼ ਹੋਈ ਕਿ ਕਿਉਂ ਮੇਰੀ ਪੜ੍ਹਾਈ ਬੰਦ ਕਰਵਾ ਦਿੱਤੀ ਗਈ ਹੈ, ਪਰ ਮੇਰੀ ਮਾਂ ਨੇ ਮੈਨੂੰ ਝਿੜਕ ਕੇ ਖਾਮੋਸ਼ ਕਰਵਾ ਦਿੱਤਾ ਤੇ ਮੈਂ ਵੀ ਖਾਮੋਸ਼ ਹੋ ਗਈ, ਕਿਉਂਕਿ ਜੇਕਰ ਕੁਝ ਕਹਿੰਦੀ ਤਾਂ ਮੇਰੀ ਮਾਂ ਮੈਨੂੰ ਮਾਰਨਾ ਸ਼ੁਰੂ ਕਰ ਦਿੰਦੀ। ਫਿਰ ਮੈਂ ਵੀ ਕਾਲਜ ਦੇ ਬਾਅਦ ਪੜ੍ਹਾਈ ਦਾ ਸਿਲਸਿਲਾ ਖਤਮ ਕਰ ਦਿੱਤਾ ਸੀ ਤੇ ਘਰ ਵਿੱਚ ਬੈਠ ਕੇ ਹੁਣ ਮੈਂ ਨਾਵਲ, ਕਹਾਣੀਆਂ ਪੜ੍ਹਨ ਲੱਗੀ ਸੀ। ਹੁਣ ਮੈਂ ਕਿਸੇ ਰਾਜਕੁਮਾਰ ਦੇ ਖਿਆਲਾਂ ਵਿੱਚ ਗੁੰਮ ਰਹਿੰਦੀ। ਮੈਨੂੰ ਅਜਿਹਾ ਲੱਗਣ ਲੱਗਿਆ ਸੀ ਜਿਵੇਂ ਮੇਰੇ ਲਈ ਬਹੁਤ ਹੀ ਅਮੀਰ ਮੁੰਡੇ ਦਾ ਰਿਸ਼ਤਾ ਆਵੇਗਾ। ਮੈਂ ਕਿਸੇ ਆਮ ਘਰ ਵਿੱਚ ਵਿਆਹ ਕੇ ਕਦੇ ਨਹੀਂ ਜਾਊਂਗੀ। ਮੇਰੇ ਲਈ ਜੋ ਵੀ ਰਿਸ਼ਤਾ ਆਉਂਦਾ, ਆਮ ਜਿਹੇ ਘਰ ਦਾ ਆਉਂਦਾ, ਤਾਂ ਮੈਂ ਤੁਰੰਤ ਹੀ ਇਨਕਾਰ ਕਰ ਦਿੰਦੀ। ਮਾਂ ਮੇਰੀ ਇਸ ਆਦਤ ਤੋਂ ਬਹੁਤ ਤੰਗ ਹੋ ਗਈ ਸੀ ਤੇ ਉਹ ਹਮੇਸ਼ਾ ਮੈਨੂੰ ਇਹੀ ਗੱਲ ਕਹਿੰਦੀ ਕਿ ਇਨਸਾਨ ਨੂੰ ਆਪਣੀ ਔਕਾਤ ਕਦੇ ਨਹੀਂ ਭੁੱਲਣੀ ਚਾਹੀਦੀ। ਤੇਰਾ ਬਾਪ ਇੱਕ ਮਜ਼ਦੂਰ ਆਦਮੀ ਹੈ, ਪਰ ਤੇਰੇ ਨਖਰੇ ਤਾਂ ਆਸਮਾਨ ਨੂੰ ਛੂ ਰਹੇ ਹਨ। ਮੈਂ ਮਾਂ ਦੀਆਂ ਗੱਲਾਂ ਨੂੰ ਇੱਕ ਕੰਨ ਤੋਂ ਸੁਣ ਕੇ ਦੂਜੇ ਕੰਨ ਤੋਂ ਕੱਢ ਦਿਆ ਕਰਦੀ ਸੀ। ਇਹਨਾਂ ਦਿਨਾਂ ਵਿੱਚ ਰਿਸ਼ਤੇ ਵਾਲੀ ਆਂਟੀ ਨੇ ਮਾਂ ਨੂੰ ਇੱਕ ਰਿਸ਼ਤੇ ਬਾਰੇ ਦੱਸਿਆ। ਮੁੰਡਾ ਸਾਊਦੀ ਵਿੱਚ ਕੰਮ ਕਰਦਾ ਸੀ ਤੇ ਉਸਦੇ ਖਾਨਦਾਨ ਵਿੱਚ ਸਿਰਫ ਉਸਦਾ ਬਾਪ ਹੀ ਸੀ। ਇਹ ਰਿਸ਼ਤਾ ਹਰ ਤਰ੍ਹਾਂ ਨਾਲ ਮੈਨੂੰ ਚੰਗਾ ਲੱਗਿਆ ਸੀ, ਪਰ ਮਾਂ ਨੂੰ ਇਹ ਗੱਲ ਖੜਕ ਰਹੀ ਸੀ ਕਿ ਮੁੰਡਾ ਇੰਡੀਆ ਤੋਂ ਬਾਹਰ ਰਹਿੰਦਾ ਹੈ, ਪਤਾ ਨਹੀਂ ਉਹ ਕਦੋਂ ਵਾਪਸ ਆਵੇਗਾ, ਤਾਂ ਕੀ ਤੂੰ ਉਸਦੀ ਗੈਰ ਮੌਜੂਦਗੀ ਵਿੱਚ ਘਰ ਵਿੱਚ ਇਕੱਲੀ ਰਹਿ ਪਾਏਗੀ? ਮੇਰੀ ਮਾਂ ਬਹੁਤ ਚੰਗੀ ਸੀ। ਉਹ ਹਰ ਪਹਿਲੂ ਤੋਂ ਇਸ ਰਿਸ਼ਤੇ ਤੇ ਗੌਰ ਕਰ ਰਹੀ ਸੀ ਅਤੇ ਉਹਨਾਂ ਦਾ ਕਹਿਣਾ ਸੀ ਕਿ ਅਕਸਰ ਜੋ ਮੁੰਡੇ ਮੁਲਕ ਤੋਂ ਬਾਹਰ ਰਹਿੰਦੇ ਹਨ, ਉਹ ਪਤਨੀ ਨੂੰ ਮਾਂ-ਬਾਪ ਦੇ ਘਰ ਕਮਾਉਣ ਲਈ ਛੱਡ ਕੇ ਚਲੇ ਜਾਂਦੇ ਹਨ ਤੇ ਵਾਪਸ ਮੁੜ ਕੇ ਉਹਨਾਂ ਦੀ ਖਬਰ ਵੀ ਨਹੀਂ ਲੈਂਦੇ ਤੇ ਮੁਲਕ ਤੋਂ ਬਾਹਰ ਵਿਆਹ ਕਰਾ ਕੇ ਆਪਣਾ ਘਰ ਵਸਾ ਲੈਂਦੇ ਹਨ। ਪਰ ਮੈਂ ਆਪਣੀ ਮਾਂ ਨੂੰ ਸਮਝਾਇਆ ਕਿ ਅਜਿਹਾ ਕੁਝ ਨਹੀਂ ਹੈ।
ਹੁਣ ਜ਼ਮਾਨਾ ਬਹੁਤ ਤਰੱਕੀ ਕਰ ਗਿਆ ਹੈ। ਤੁਸੀਂ ਪਰੇਸ਼ਾਨ ਨਾ ਹੋ ਅਤੇ ਇਹ ਵਹਿਮ ਆਪਣੇ ਦਿਲ ਤੋਂ ਕੱਢ ਦਿਓ। ਮੈਂ ਪਤੀ ਨੂੰ ਆਪਣੀ ਮੁੱਠੀ ਵਿੱਚ ਕਰ ਲਵਾਂਗੀ ਅਤੇ ਉਹ ਮੇਰੇ ਬਗੈਰ ਰਹਿ ਨਹੀਂ ਸਕੇਗਾ। ਮੈਨੂੰ ਤੁਰੰਤ ਆਪਣੇ ਕੋਲ ਬੁਲਾ ਲਵੇਗਾ। ਉਦੋਂ ਮੈਂ ਮਾਂ ਨੂੰ ਕਿਹਾ ਕਿ ਤੁਸੀਂ ਉਹਨਾਂ ਤੋਂ ਪਹਿਲਾਂ ਇਹ ਗੱਲ ਮਨਵਾ ਲਓ ਕਿ ਉਹ ਮੈਨੂੰ ਨਾਲ ਲੈ ਕੇ ਜਾਵੇਗਾ। ਮੈਨੂੰ ਵੀ ਬਾਹਰ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਸੀ। ਮਾਂ ਨੂੰ ਇਹ ਗੱਲ ਮਾਮੂਲੀ ਲੱਗੀ ਅਤੇ ਜਦੋਂ ਉਹਨਾਂ ਨੇ ਮੇਰੇ ਹੋਣ ਵਾਲੇ ਪਤੀ ਨੂੰ ਇਹ ਗੱਲ ਕਹੀ ਤਾਂ ਉਸਨੇ ਵੀ ਇਸ ਗੱਲ ਦੀ ਹਾਮੀ ਭਰ ਲਈ ਸੀ ਕਿ ਉਹ ਜਲਦੀ ਹੀ ਮੈਨੂੰ ਆਪਣੇ ਨਾਲ ਲੈ ਕੇ ਜਾਵੇਗਾ। ਵੈਸੇ ਵੀ ਇਸ ਦੇ ਬਗੈਰ ਇਸ ਦਾ ਬਾਪ ਤਾਂ ਇੱਥੇ ਇਕੱਲਾ ਹੀ ਹੁੰਦਾ ਸੀ। ਉਹਨਾਂ ਨੂੰ ਤਾਂ ਨੌਕਰ ਹੀ ਸੰਭਾਲਦੇ ਸੀ ਅਤੇ ਮੇਰੇ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਨੌਕਰ ਸੰਭਾਲ ਲੈਣਗੇ। ਇਹ ਸੋਚ ਕੇ ਮੈਂ ਸੰਤੁਸ਼ਟ ਹੋ ਗਈ ਸੀ, ਪਰ ਮਾਂ ਦੇ ਦਿਲ ਵਿੱਚ ਫਿਰ ਵੀ ਸ਼ੱਕ ਸੀ ਕਿ ਗੈਰ ਲੋਕਾਂ ਵਿੱਚ ਕੁੜੀ ਨੂੰ ਵਿਆਹ ਰਹੀ ਹਾਂ, ਪਤਾ ਨਹੀਂ ਉਹ ਲੋਕ ਕਿਹੋ ਜਿਹੇ ਨਿਕਲਣ। ਪਰ ਮੈਂ ਇਸ ਸੋਚ ਨੂੰ ਚੁਟਕੀਆਂ ਵਿੱਚ ਉਡਾ ਦਿੱਤਾ ਸੀ। ਮੈਨੂੰ ਬਸ ਪੈਸਾ ਨਜ਼ਰ ਆ ਰਿਹਾ ਸੀ। ਮੇਰਾ ਪਤੀ ਬਹੁਤ ਚੰਗਾ ਸੀ। ਉਹ ਮੇਰੇ ਨਾਲ ਬਹੁਤ ਪਿਆਰ ਨਾਲ ਪੇਸ਼ ਆਉਂਦਾ ਸੀ ਅਤੇ ਜਦੋਂ ਮਾਂ ਨੇ ਮੈਨੂੰ ਖੁਸ਼ ਦੇਖਿਆ ਤਾਂ ਉਹਨਾਂ ਦੀ ਵੀ ਸਾਰੀ ਨਾਰਾਜ਼ਗੀ ਦੂਰ ਹੋ ਗਈ ਸੀ। ਮੈਨੂੰ ਸਹੁਰੇ ਘਰ ਵਿੱਚ ਹਰ ਤਰ੍ਹਾਂ ਦੀ ਆਜ਼ਾਦੀ ਮਿਲੀ ਸੀ ਅਤੇ ਮੈਨੂੰ ਹਰ ਤਰ੍ਹਾਂ ਦਾ ਫੈਸ਼ਨ ਕਰਨ ਦੀ ਵੀ ਇਜਾਜ਼ਤ ਸੀ। ਮੇਰੇ ਪਤੀ ਨੇ ਮੈਨੂੰ ਕਦੇ ਵੀ ਕਿਸੇ ਗੱਲ ਤੇ ਰੋਕਿਆ ਟੋਕਿਆ ਨਹੀਂ ਸੀ। ਉਹ ਮੈਨੂੰ ਕਹਿੰਦਾ ਸੀ ਕਿ ਤੇਰਾ ਜੋ ਦਿਲ ਕਰਦਾ ਹੈ ਤੂੰ ਉਹ ਕਰ, ਜੋ ਪਹਿਨਣ ਨੂੰ ਦਿਲ ਕਰਦਾ ਹੈ ਉਹ ਪਹਿਨ, ਮੈਂ ਤੈਨੂੰ ਕਦੇ ਵੀ ਕਿਸੇ ਗੱਲ ਤੋਂ ਨਹੀਂ ਰੋਕੂੰਗਾ। ਤੇ ਫਿਰ ਮੈਂ ਵਿਆਹ ਦੇ ਬਾਅਦ ਹਰ ਉਹ ਫੈਸ਼ਨ ਕੀਤਾ ਜੋ ਮੈਂ ਕਰਨਾ ਚਾਹੁੰਦੀ ਸੀ। ਚਾਰ ਮਹੀਨੇ ਦੇ ਬਾਅਦ ਹੀ ਉਸਨੇ ਮੈਨੂੰ ਇਹ ਕਿਹਾ ਕਿ ਹੁਣ ਮੈਂ ਵਾਪਸ ਜਾ ਰਿਹਾ ਹਾਂ, ਮੈਂ ਤੈਨੂੰ ਜਲਦੀ ਆਪਣੇ ਕੋਲ ਬੁਲਾ ਲਵਾਂਗਾ। ਰੋ ਰੋ ਕੇ ਮੈਂ ਉਸ ਨੂੰ ਰੁਖਸਤ ਕੀਤਾ ਸੀ, ਪਰ ਸਾਲ ਲੰਘ ਗਿਆ, ਉਹ ਹੁਣ ਤੱਕ ਵਾਪਸ ਨਹੀਂ ਆਇਆ ਸੀ। ਮੈਂ ਜਦੋਂ ਵੀ ਉਸ ਨੂੰ ਕਹਿੰਦੀ ਕਿ ਮੈਨੂੰ ਆਪਣੇ ਕੋਲ ਬੁਲਾ ਲਓ ਤਾਂ ਹਮੇਸ਼ਾ ਇਹ ਕਹਿ ਕੇ ਟਾਲ ਦਿੰਦਾ ਸੀ ਕਿ ਉਹ ਤਿਆਰੀ ਕਰ ਰਿਹਾ ਹੈ ਤੇ ਜਲਦੀ ਹੀ ਮੈਨੂੰ ਆਪਣੇ ਕੋਲ ਬੁਲਾ ਲਵੇਗਾ। ਤੇ ਮੈਂ ਸੋਚਦੀ ਸੀ ਉਹ ਕਿਹੜੀ ਤਿਆਰੀ ਹੈ ਜੋ ਇੱਕ ਸਾਲ ਦਾ ਸਮਾਂ ਗੁਜ਼ਰਨ ਦੇ ਬਾਵਜੂਦ ਵੀ ਹੁਣ ਤੱਕ ਮੁਕੰਮਲ ਨਹੀਂ ਹੋਈ ਸੀ। ਜਦੋਂ ਵੀ ਮੈਂ ਆਪਣੇ ਸਹੁਰੇ ਨੂੰ ਆਪਣੇ ਪਤੀ ਦੀ ਵਿਵਹਾਰ ਦੀ ਸ਼ਿਕਾਇਤ ਕਰਦੀ ਕਿ ਉਹ ਉੱਥੇ ਜਾ ਕੇ ਮੈਨੂੰ ਭੁੱਲ ਹੀ ਗਏ ਹਨ, ਅਜਿਹਾ ਲੱਗਦਾ ਹੈ ਜਿਵੇਂ ਉਹ ਮੇਰੇ ਨਾਲ ਪਿਆਰ ਹੀ ਨਹੀਂ ਕਰਦੇ, ਤਾਂ ਮੇਰਾ ਸਹੁਰਾ ਇੱਕ ਜ਼ੋਰਦਾਰ ਕਹਾਕਾ ਲਗਾਉਂਦੇ ਤੇ ਕਹਿੰਦੇ ਕਿ ਚਿੰਤਾ ਨਾ ਕਰ, ਤੂੰ ਕਿਉਂ ਪਰੇਸ਼ਾਨ ਹੋ ਰਹੀ ਹੈ, ਉਹ ਤੇਰਾ ਪਤੀ ਹੈ, ਉਸਨੇ ਤੇਰੇ ਨਾਲ ਵਿਆਹ ਕੀਤਾ ਹੈ ਤੇ ਉਹ ਤੈਨੂੰ ਜ਼ਰੂਰ ਆਪਣੇ ਕੋਲ ਬੁਲਾਏਗਾ ਅਤੇ ਵੈਸੇ ਵੀ ਮੈਂ ਇੱਥੇ ਹਾਂ ਨਾ ਤੇਰਾ ਧਿਆਨ ਰੱਖਣ ਦੇ ਲਈ, ਤੈਨੂੰ ਕਿਸ ਗੱਲ ਦੀ ਚਿੰਤਾ ਹੈ? ਪਹਿਲਾਂ ਤਾਂ ਮੈਂ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਹੱਸ ਦਿੰਦੀ ਤੇ ਖੁਸ਼ ਹੁੰਦੀ ਸੀ ਕਿ ਉਹ ਮੇਰੇ ਨਾਲ ਇਸ ਕਦਰ ਪਿਆਰ ਕਰਦੇ ਹਨ, ਪਰ ਉਹ ਇਹ ਗੱਲ ਕਹਿੰਦੇ ਹੋਏ ਅਜੀਬ ਨਜ਼ਰਾਂ ਨਾਲ ਮੈਨੂੰ ਦੇਖਣ ਲੱਗਦੇ ਸੀ।
ਤੇ ਉਹਨਾਂ ਦੀਆਂ ਨਜ਼ਰਾਂ ਦਾ ਅਸਰ ਦੇਖ ਕੇ ਮੈਂ ਕੰਬ ਕੇ ਰਹਿ ਜਾਂਦੀ ਸੀ ਅਤੇ ਫਿਰ ਸ਼ਰਮਿੰਦਾ ਹੁੰਦੇ ਹੋਏ ਆਪਣੇ ਸਰੀਰ ਤੇ ਆਪਣੇ ਦੁਪੱਟੇ ਨੂੰ ਸੰਭਾਲਣ ਲੱਗਦੀ ਸੀ ਅਤੇ ਮੇਰੀ ਇਸ ਹਰਕਤ ਤੇ ਉਹ ਫਿਰ ਤੋਂ ਜ਼ੋਰ ਨਾਲ ਹੱਸ ਪੈਂਦੇ। ਕਦੇ-ਕਦੇ ਉਹ ਮੇਰੇ ਨਾਲ ਇੰਨੀ ਅਜੀਬ ਗੱਲਾਂ ਕਰਦੇ ਸੀ ਜੋ ਮੈਨੂੰ ਸਮਝ ਵੀ ਨਹੀਂ ਆਉਂਦੀਆਂ ਸਨ। ਕਦੇ-ਕਦੇ ਉਹ ਬਹਾਨੇ ਨਾਲ ਮੈਨੂੰ ਫੜ ਕੇ ਖੁਦ ਨਾਲ ਲਗਾ ਲੈਂਦੇ ਤੇ ਫਿਰ ਮੈਨੂੰ ਦਿਲਾਸਾ ਦਿੰਦੇ ਕਿ ਸਭ ਠੀਕ ਹੋ ਜਾਵੇਗਾ, ਮੈਂ ਤੇਰੇ ਪਤੀ ਨਾਲ ਗੱਲ ਕਰੂੰਗਾ ਤੇ ਜਲਦੀ ਹੀ ਉਹ ਤੈਨੂੰ ਲੈ ਜਾਵੇਗਾ। ਇਹ ਕਹਿੰਦੇ ਹੋਏ ਉਹਨਾਂ ਦੇ ਹੱਥ ਕਦੇ ਮੇਰੀ ਬਾਂਹ ਨੂੰ ਤਾਂ ਕਦੇ ਮੇਰੀ ਕਮਰ ਤੇ ਫਿਰਨ ਲੱਗਦਾ ਅਤੇ ਮੈਂ ਕਦੇ-ਕਦੇ ਇਸ ਪਲ ਨੂੰ ਮਹਿਸੂਸ ਨਹੀਂ ਕਰਦੀ ਸੀ ਅਤੇ ਕਦੇ-ਕਦੇ ਮੇਰੇ ਤੇ ਅਜੀਬ ਜਿਹੀ ਮਦਹੋਸ਼ੀ ਛਾਉਣ ਲੱਗਦੀ ਸੀ। ਉਹ ਮੇਰੇ ਨਾਲ ਘੰਟਾ-ਘੰਟਾ ਗੱਲਾਂ ਕਰਦੇ ਰਹਿੰਦੇ ਸੀ ਕਿਉਂਕਿ ਮੈਂ ਵੀ ਘਰ ਵਿੱਚ ਇਕੱਲੀ ਹੁੰਦੀ ਸੀ। ਮੇਰਾ ਕੋਈ ਦਿਓਰ ਜਾਂ ਨਨਾਣ ਵੀ ਨਹੀਂ ਸੀ, ਇਸ ਲਈ ਮੇਰਾ ਜ਼ਿਆਦਾਤਰ ਸਮਾਂ ਆਪਣੇ ਸਹੁਰੇ ਦੇ ਨਾਲ ਹੀ ਗੁਜ਼ਰਦਾ ਸੀ। ਫਿਰ ਮੈਂ ਹੌਲੀ-ਹੌਲੀ ਆਪਣੇ ਸਹੁਰੇ ਦੇ ਨੇੜੇ ਹੋਣ ਲੱਗੀ ਸੀ। ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦੀ ਸੀ ਅਤੇ ਪਤਾ ਨਹੀਂ ਕਦੋਂ ਸਾਡੇ ਦੋਵਾਂ ਦੇ ਰਿਸ਼ਤੇ ਦੀ ਨੀਅਤ ਬਦਲਣ ਲੱਗੀ ਸੀ। ਉਸ ਦਿਨ ਜਦੋਂ ਪਹਿਲੀ ਵਾਰ ਮੇਰਾ ਜਿਸਮ ਉਹਨਾਂ ਦੇ ਜਿਸਮ ਨਾਲ ਟਕਰਾਇਆ ਤਾਂ ਸਾਡੇ ਦੋਵਾਂ ਦੇ ਹੀ ਜਜ਼ਬਾਤ ਉਮੜ ਪਏ ਸੀ। ਸਾਡੇ ਦੋਵਾਂ ਦੇ ਜਜ਼ਬਾਤ ਤੂਫਾਨ ਵਿੱਚ ਵਹਿਣ ਲੱਗੇ ਸੀ ਅਤੇ ਸਾਡੇ ਤੋਂ ਉਹ ਸਭ ਕੁਝ ਹੋ ਗਿਆ ਜੋ ਕਿਸੇ ਵੀ ਸੂਰਤ ਵਿੱਚ ਨਹੀਂ ਹੋਣਾ ਚਾਹੀਦਾ ਸੀ। ਉਹ ਜੋ ਮੈਨੂੰ ਸਿਰਫ ਆਪਣੇ ਪਤੀ ਨਾਲ ਹੀ ਕਰਨਾ ਚਾਹੀਦਾ ਸੀ, ਉਹ ਸਭ ਮੈਂ ਆਪਣੇ ਸਹੁਰੇ ਨਾਲ ਕਰਦੀ ਗਈ ਅਤੇ ਜਦੋਂ ਜਜ਼ਬਾਤ ਦਾ ਤੂਫਾਨ ਰੁਕਿਆ ਤਾਂ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਸੀ। ਇਹ ਮੇਰੇ ਤੋਂ ਕੀ ਹੋ ਗਿਆ ਸੀ? ਮੈਂ ਤੁਰੰਤ ਆਪਣੀ ਜਗ੍ਹਾ ਤੋਂ ਉੱਠੀ ਤੇ ਆਪਣੇ ਕਮਰੇ ਵਿੱਚ ਆ ਕੇ ਰੋਣ ਲੱਗੀ। ਪਤਾ ਨਹੀਂ ਹੁਣ ਕੀ ਹੋਵੇਗਾ, ਮੇਰਾ ਸਹੁਰਾ ਮੇਰੇ ਬਾਰੇ ਵਿੱਚ ਕੀ ਸੋਚੇਗਾ ਤੇ ਜੇਕਰ ਉਹਨਾਂ ਨੇ ਇਹ ਗੱਲ ਮੇਰੇ ਪਤੀ ਨੂੰ ਦੱਸ ਦਿੱਤੀ ਤਾਂ ਉਹ ਮੈਨੂੰ ਘਰ ਤੋਂ ਹੀ ਕੱਢ ਦੇਣਗੇ। ਪਤੀ ਤੋਂ ਜ਼ਿਆਦਾ ਮੈਨੂੰ ਆਪਣੀ ਮਰਿਆਦਾ ਨੂੰ ਪਾਰ ਕਰਨ ਦਾ ਦੁੱਖ ਹੋ ਰਿਹਾ ਸੀ ਅਤੇ ਉਸ ਸਮੇਂ ਮੇਰੀ ਹਾਲਤ ਬਹੁਤ ਖਰਾਬ ਹੋ ਰਹੀ ਸੀ। ਮੇਰੇ ਵਿੱਚ ਹੁਣ ਸਹੁਰੇ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਹੋ ਰਹੀ ਸੀ, ਪਰ ਮਜਬੂਰੀ ਸੀ। ਜਦੋਂ ਰਾਤ ਨੂੰ ਮੈਂ ਆਪਣੇ ਸਹੁਰੇ ਨੂੰ ਦਵਾਈ ਦੇਣ ਤੋਂ ਬਾਅਦ ਆਪਣੇ ਕਮਰੇ ਵਿੱਚ ਆਉਣ ਲੱਗੀ ਤਾਂ ਉਹਨਾਂ ਨੇ ਫਿਰ ਤੋਂ ਮੇਰਾ ਹੱਥ ਫੜ ਕੇ ਖੁਦ ਦੇ ਉੱਪਰ ਸੁੱਟ ਲਿਆ। ਹੁਣ ਉਹਨਾਂ ਦੀ ਇੱਛਾ ਵਧਣ ਲੱਗੀ ਸੀ। ਜਦੋਂ ਮੈਂ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੂੰ ਕਹਿਣ ਲੱਗੀ ਕਿ ਉਸ ਦਿਨ ਇਹ ਸਭ ਕੁਝ ਜੋ ਵੀ ਹੋਇਆ ਸੀ ਅਣਜਾਣੇ ਵਿੱਚ ਹੋ ਗਿਆ ਸੀ, ਹੁਣ ਮੈਂ ਇਹ ਸਭ ਕੁਝ ਨਹੀਂ ਕਰਨਾ ਚਾਹੁੰਦੀ। ਸਹੁਰਾ ਜ਼ੋਰ-ਜ਼ੋਰ ਨਾਲ ਹੱਸ ਪਿਆ, ਕਹਿਣ ਲੱਗਿਆ ਕਿ ਤੇਰਾ ਪਤੀ ਇੱਥੇ ਨਹੀਂ ਹੈ, ਅਜਿਹੇ ਵਿੱਚ ਜੇ ਮੈਂ ਤੇਰੀ ਇੱਛਾ ਨੂੰ ਪੂਰਾ ਕਰ ਦੇਵਾਂ ਤਾਂ ਇਸ ਵਿੱਚ ਕੀ ਬੁਰਾ ਹੈ? ਮੈਂ ਦਿਲ ਹੀ ਦਿਲ ਵਿੱਚ ਖੁਦ ਵੀ ਇਹ ਚਾਹ ਰਹੀ ਸੀ। ਮੇਰਾ ਸਹੁਰਾ ਆਪਣੀ ਉਮਰ ਤੋਂ ਬਹੁਤ ਘੱਟ ਲੱਗਦਾ ਸੀ ਅਤੇ ਦੇਖਣ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਸੀ ਅਤੇ ਇਸ ਉਮਰ ਵਿੱਚ ਵੀ ਉਹ ਬਹੁਤ ਹੀ ਤਾਕਤ ਰੱਖਦੇ ਸੀ। ਮੇਰੇ ਪਤੀ ਤੋਂ ਜ਼ਿਆਦਾ ਹੀ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਸੀ ਤੇ ਮੈਂ ਇਸ ਪਿਆਰ ਵਿੱਚ ਵਹਿੰਦੀ ਚਲੀ ਗਈ ਅਤੇ ਇਹ ਵੀ ਭੁੱਲ ਗਈ ਕਿ ਮੈਂ ਆਪਣੇ ਪਤੀ ਦੀ ਅਮਾਨਤ ਹਾਂ।
ਮੈਨੂੰ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਇਹ ਸਭ ਨਹੀਂ ਕਰਨਾ ਚਾਹੀਦਾ ਸੀ, ਪਰ ਮੇਰੇ ਲਈ ਆਪਣੇ ਜਜ਼ਬਾਤਾਂ ਤੇ ਕਾਬੂ ਰੱਖਣਾ ਮੁਸ਼ਕਲ ਹੋ ਗਿਆ ਸੀ। ਇਸ ਲਈ ਮੈਂ ਆਪਣੇ ਸਹੁਰੇ ਨਾਲ ਹੀ ਆਪਣੀ ਭੁੱਖ ਦਾ ਤਾਲਮੇਲ ਕਰਨ ਲੱਗੀ ਸੀ। ਹੁਣ ਅਸੀਂ ਦੋਵੇਂ ਸਹੁਰਾ ਨੂੰਹ ਦੀ ਬਜਾਏ ਪਤੀ ਪਤਨੀ ਦੀ ਤਰ੍ਹਾਂ ਰਹਿਣ ਲੱਗੇ ਸੀ ਤੇ ਅਕਸਰ ਰਾਤ ਨੂੰ ਮੈਂ ਉਹਨਾਂ ਦੇ ਕੋਲ ਸਮਾਂ ਗੁਜ਼ਾਰਨ ਤੋਂ ਬਾਅਦ ਹੀ ਆਪਣੇ ਕਮਰੇ ਵਿੱਚ ਜਾਇਆ ਕਰਦੀ ਸੀ। ਤੇ ਹੁਣ ਮੈਨੂੰ ਉਹਨਾਂ ਦੀ ਆਦਤ ਜਿਹੀ ਹੋ ਗਈ ਸੀ ਕਿ ਮੈਂ ਹਰ ਰੋਜ਼ ਜਦੋਂ ਤੱਕ ਉਹਨਾਂ ਨਾਲ ਪਿਆਰ ਭਰੇ ਪਲ ਨਾ ਗੁਜ਼ਾਰ ਲੈਂਦੀ, ਮੈਨੂੰ ਚੈਨ ਨਹੀਂ ਪੈਂਦਾ ਸੀ। ਦੇਖਦੇ ਹੀ ਦੇਖਦੇ ਅੱਠ ਮਹੀਨੇ ਲੰਘੇ ਸੀ। ਮੇਰੇ ਜਜ਼ਬਾਤ ਹੁਣ ਸ਼ਾਂਤ ਹੋ ਗਏ ਸਨ ਅਤੇ ਮੇਰੇ ਮਨ ਵਿੱਚ ਹੁਣ ਉਹ ਇੱਛਾ ਨਹੀਂ ਮਚਲਦੀ ਸੀ ਜੋ ਹੁਣ ਤੋਂ ਕੁਝ ਸਮਾਂ ਪਹਿਲਾਂ ਤੱਕ ਸੀ, ਅਤੇ ਇਹ ਸਭ ਕੁਝ ਮੇਰੇ ਸਹੁਰੇ ਦੀ ਵਜ੍ਹਾ ਨਾਲ ਹੋਇਆ ਸੀ। ਉਹਨਾਂ ਨੇ ਮੈਨੂੰ ਹਰ ਤਰ੍ਹਾਂ ਨਾਲ ਸੰਤੁਸ਼ਟ ਕਰ ਦਿੱਤਾ ਸੀ ਕਿ ਜਿਸ ਦੀ ਵਜ੍ਹਾ ਨਾਲ ਮੈਂ ਉਹਨਾਂ ਦੀ ਆਸ ਵਿੱਚ ਰਹਿਣ ਲੱਗੀ ਸੀ ਅਤੇ ਖੁਦ ਹੀ ਉਹਨਾਂ ਦੇ ਕੋਲ ਚਲੀ ਜਾਂਦੀ ਸੀ। ਇਸ ਦਿਨ ਮੈਂ ਸ਼ਾਪਿੰਗ ਤੇ ਗਈ ਹੋਈ ਸੀ। ਅੱਜ ਮੈਂ ਬਹੁਤ ਹੀ ਜ਼ਿਆਦਾ ਥੱਕੀ ਹੋਈ ਸੀ। ਸ਼ਾਮ ਨੂੰ ਜਦੋਂ ਮੈਂ ਸ਼ਾਪਿੰਗ ਤੋਂ ਵਾਪਸ ਆਈ ਤਾਂ ਮੈਂ ਆਪਣੇ ਕਮਰੇ ਵਿੱਚ ਸੋ ਗਈ ਸੀ। ਮੇਰੇ ਸਹੁਰੇ ਨੇ ਨੌਕਰਾਂ ਦੇ ਜ਼ਰੀਏ ਦੋ ਵਾਰ ਮੇਰੇ ਲਈ ਸੁਨੇਹਾ ਭੇਜਿਆ ਕਿ ਮੈਂ ਉਹਨਾਂ ਦੇ ਕਮਰੇ ਵਿੱਚ ਆ ਜਾਵਾਂ, ਉਹਨਾਂ ਨੇ ਮੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਉਹਨਾਂ ਦਾ ਸੁਨੇਹਾ ਸੁਣ ਕੇ ਮੇਰੇ ਬੁੱਲ੍ਹਾਂ ਤੇ ਮੁਸਕਾਨ ਫੈਲ ਗਈ ਸੀ। ਮੈਂ ਜਾਣਦੀ ਸੀ ਕਿ ਉਹ ਮੇਰੇ ਨਾਲ ਕਿਹੜੀ ਗੱਲ ਕਰਨਾ ਚਾਹੁੰਦੇ ਹਨ, ਫਿਰ ਵੀ ਮੈਂ ਖਾਮੋਸ਼ੀ ਨਾਲ ਲੇਟੀ ਰਹੀ। ਮੈਂ ਉਹਨਾਂ ਦੇ ਜਜ਼ਬਾਤਾਂ ਨੂੰ ਵਧਾਵਾ ਦੇ ਰਹੀ ਸੀ ਤੇ ਮਨ ਹੀ ਮਨ ਵਿੱਚ ਇਹ ਸੋਚ ਕੇ ਹੱਸ ਰਹੀ ਸੀ ਕਿ ਇਸ ਤਰ੍ਹਾਂ ਨਾਲ ਉਹਨਾਂ ਨੂੰ ਹੋਰ ਤੰਗ ਕਰਨਾ ਚਾਹ ਰਹੀ ਸੀ। ਇਹ ਸਭ ਸੋਚਦੇ ਸੋਚਦੇ ਮੈਂ ਸੋ ਗਈ ਸੀ। ਰਾਤ ਨੂੰ ਮੇਰੀ ਦੇਰ ਨਾਲ ਅੱਖ ਖੁੱਲੀ ਅਤੇ ਹੁਣ ਮੈਨੂੰ ਭੁੱਖ ਲੱਗਣ ਦੇ ਨਾਲ-ਨਾਲ ਜਜ਼ਬਾਤਾਂ ਵਿੱਚ ਵੀ ਹਲਚਲ ਮਹਿਸੂਸ ਹੋ ਰਹੀ ਸੀ। ਖਾਣਾ ਖਾਣ ਤੋਂ ਬਾਅਦ ਮੈਂ ਸੋਚਿਆ ਕਿ ਇਸ ਸਮੇਂ ਮੇਰਾ ਸਹੁਰਾ ਸੋ ਰਿਹਾ ਹੋਵੇਗਾ ਤੇ ਉਹਨਾਂ ਨੂੰ ਤੰਗ ਕਰਨਾ ਠੀਕ ਨਹੀਂ ਹੈ, ਪਰ ਮੇਰੇ ਜਜ਼ਬਾਤ ਵੀ ਮੈਨੂੰ ਬੇਕਾਬੂ ਕਰ ਰਹੇ ਸੀ ਅਤੇ ਮੇਰੇ ਲਈ ਉਹਨਾਂ ਦੇ ਬਗੈਰ ਰਹਿਣਾ ਮੁਸ਼ਕਿਲ ਹੋ ਰਿਹਾ ਸੀ। ਮੈਂ ਆਪਣੇ ਜਜ਼ਬਾਤਾਂ ਨੂੰ ਕਾਬੂ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਫਿਰ ਵੀ ਮੈਂ ਉਹਨਾਂ ਦੇ ਕਮਰੇ ਵੱਲ ਖਿੱਚੀ ਚਲੀ ਆਈ। ਮੈਨੂੰ ਦਿਲ ਹੀ ਦਿਲ ਵਿੱਚ ਹਮੇਸ਼ਾ ਇਹ ਗੱਲ ਸਤਾਉਂਦੀ ਸੀ ਕਿ ਜੇਕਰ ਮੇਰੇ ਪਤੀ ਨੂੰ ਪਤਾ ਚੱਲ ਗਿਆ ਤਾਂ ਕੀ ਹੋਵੇਗਾ, ਕਿਤੇ ਉਹ ਮੈਨੂੰ ਤਲਾਕ ਨਾ ਦੇ ਦੇਵੇ, ਕਿਤੇ ਉਹ ਮੈਨੂੰ ਛੱਡ ਨਾ ਦੇਵੇ। ਅਤੇ ਇਸ ਸੋਚ ਦਾ ਆਉਣਾ ਹੀ ਸੀ ਕਿ ਮੈਂ ਪੱਥਰ ਦੀ ਮੂਰਤ ਬਣ ਕੇ ਰਹਿ ਗਈ ਸੀ। ਅਤੇ ਹੁਣ ਜਦੋਂ ਮੈਂ ਆਪਣੇ ਜਜ਼ਬਾਤਾਂ ਤੋਂ ਭੜਕ ਕੇ ਆਪਣੇ ਸਹੁਰੇ ਦੇ ਕਮਰੇ ਵਿੱਚ ਆਪਣੀ ਇੱਛਾ ਦੇ ਤਾਲਮੇਲ ਲਈ ਪਹੁੰਚੀ ਤਾਂ ਦਰਵਾਜ਼ੇ ਦੇ ਕੋਲ ਹੀ ਮੈਂ ਰੁਕ ਗਈ ਸੀ, ਕਿਉਂਕਿ ਫੋਨ ਤੇ ਮੇਰਾ ਸਹੁਰਾ ਮੇਰੇ ਬਾਰੇ ਵਿੱਚ ਹੀ ਗੱਲ ਕਰ ਰਿਹਾ ਸੀ ਤੇ ਦੂਜੇ ਪਾਸੇ ਤੋਂ ਵੀ ਆਵਾਜ਼ ਆ ਰਹੀ ਸੀ। ਫੋਨ ਸਪੀਕਰ ਤੇ ਸੀ। ਮੇਰਾ ਸਹੁਰਾ ਥੋੜਾ ਉੱਚਾ ਸੁਣਨ ਦਾ ਆਦੀ ਸੀ, ਇਸ ਲਈ ਉਹ ਕਾਲ ਸਪੀਕਰ ਤੇ ਲਗਾ ਕੇ ਹੀ ਆਪਣੇ ਮੁੰਡੇ ਨਾਲ ਗੱਲ ਕਰਿਆ ਕਰਦਾ ਸੀ। ਤੇ ਹੁਣ ਜਦੋਂ ਮੈਂ ਦਰਵਾਜ਼ੇ ਕੋਲ ਪਹੁੰਚੀ ਤਾਂ ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਮੇਰੇ ਪਤੀ ਨਾਲ ਗੱਲ ਕਰ ਰਹੇ ਹਨ ਅਤੇ ਜਦੋਂ ਉਹਨਾਂ ਨੇ ਮੇਰਾ ਨਾਂ ਲਿਆ ਤਾਂ ਮੈਂ ਇੱਕਦਮ ਡਰ ਕੇ ਖੜੀ ਹੋ ਗਈ।
ਮੈਂ ਦੇਖਣਾ ਚਾਹ ਰਹੀ ਸੀ ਕਿ ਮੇਰਾ ਸਹੁਰਾ ਮੇਰੇ ਪਤੀ ਨਾਲ ਮੇਰੇ ਬਾਰੇ ਵਿੱਚ ਕੀ ਗੱਲ ਕਰਦਾ ਹੈ। ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਮੇਰੇ ਪਤੀ ਨੂੰ ਬੋਲਣਗੇ ਕਿ ਉਹ ਮੈਨੂੰ ਲੈ ਕੇ ਜਾਵੇ, ਪਰ ਜੋ ਗੱਲ ਉਹਨਾਂ ਨੇ ਬੋਲੀ ਉਸ ਨੂੰ ਸੁਣ ਕੇ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਉਹ ਮੇਰੇ ਪਤੀ ਨੂੰ ਕਹਿਣ ਲੱਗੇ ਕਿ ਇੱਥੇ ਮੈਂ ਤੇਰੇ ਹਿੱਸੇ ਦੇ ਫਰਜ਼ ਅਦਾ ਕਰਦੇ ਕਰਦੇ ਥੱਕ ਗਿਆ ਹਾਂ। ਤੇਰੀ ਪਤਨੀ ਤਾਂ ਬਹੁਤ ਹੀ ਜ਼ਿਆਦਾ ਦਿਲਚਸਪ ਮਿਜ਼ਾਜ ਦੀ ਹੈ। ਇਸ ਦਾ ਤਾਂ ਪਿਆਰ ਤੋਂ ਦਿਲ ਹੀ ਨਹੀਂ ਭਰਦਾ। ਮੈਂ ਇਸ ਨੂੰ ਖੁਸ਼ ਕਰਦੇ ਕਰਦੇ ਥੱਕ ਜਾਂਦਾ ਹਾਂ, ਪਰ ਇੱਕ ਉਹ ਹੈ ਜੋ ਫਿਰ ਵੀ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਹੁੰਦੀ। ਉਸ ਦੀ ਪਿਆਸ ਤਾਂ ਬੁੱਝਣ ਦਾ ਨਾਮ ਹੀ ਨਹੀਂ ਲੈਂਦੀ। ਸੱਚ ਦੱਸਾਂ ਤਾਂ ਮੈਨੂੰ ਹਮੇਸ਼ਾ ਤੋਂ ਹੀ ਅਜਿਹੀ ਹੀ ਔਰਤ ਪਸੰਦ ਸੀ, ਪਰ ਹੁਣ ਜਦੋਂ ਮੈਨੂੰ ਮੇਰੀ ਪਸੰਦ ਦੀ ਔਰਤ ਮਿਲੀ ਹੈ ਤਾਂ ਹੁਣ ਮੇਰੇ ਵਿੱਚ ਦਮ ਨਹੀਂ ਰਿਹਾ। ਜਵਾਬ ਵਿੱਚ ਮੇਰਾ ਪਤੀ ਬਹੁਤ ਜ਼ੋਰ ਨਾਲ ਹੱਸਿਆ ਅਤੇ ਕਹਿਣ ਲੱਗਿਆ ਕਿ ਮੈਂ ਤਾਂ ਇਹ ਵਿਆਹ ਵੀ ਸਿਰਫ ਤੁਹਾਡੇ ਲਈ ਹੀ ਕੀਤਾ ਹੈ। ਨਹੀਂ, ਮੈਨੂੰ ਕੀ ਜ਼ਰੂਰਤ ਸੀ? ਮੈਂ ਤਾਂ ਆਪਣੀ ਜਾਨਕੀ ਦੇ ਨਾਲ ਬਹੁਤ ਖੁਸ਼ ਹਾਂ ਤੇ ਤੁਹਾਡੀ ਤਨਹਾਈ ਹੀ ਮੈਨੂੰ ਸਤਾਉਂਦੀ ਸੀ। ਇਸ ਤਰ੍ਹਾਂ ਨਾਲ ਤਾਂ ਕੋਈ ਗਰੀਬ ਤੋਂ ਗਰੀਬ ਕੁੜੀ ਵੀ ਤੁਹਾਡੀ ਉਮਰ ਦੀ ਵਜ੍ਹਾ ਨਾਲ ਤੁਹਾਡੇ ਨਾਲ ਰਿਸ਼ਤਾ ਜੋੜਨ ਤੇ ਕਦੇ ਵੀ ਰਾਜ਼ੀ ਨਹੀਂ ਹੁੰਦੀ। ਇਸ ਲਈ ਹੀ ਮੈਨੂੰ ਇਹ ਵਿਆਹ ਦਾ ਨਾਟਕ ਕਰਨਾ ਪਿਆ। ਮੈਂ ਜਾਣਦਾ ਸੀ ਕਿ ਤੁਹਾਨੂੰ ਔਰਤਾਂ ਨੂੰ ਫਸਾਉਣ ਵਿੱਚ ਬਹੁਤ ਹੀ ਜ਼ਿਆਦਾ ਮੁਹਾਰਤ ਹਾਸਲ ਹੈ। ਤੁਸੀਂ ਇਸ ਬੇਵਕੂਫ ਕੁੜੀ ਨੂੰ ਵੀ ਫਸਾ ਹੀ ਲਓਗੇ। ਇਸ ਤਰ੍ਹਾਂ ਹੀ ਇਸ ਨੂੰ ਪੈਸੇ ਦੀ ਚਮਕ ਦਿਖਾ ਕੇ ਕੁਝ ਵੀ ਕਰਵਾਇਆ ਜਾ ਸਕਦਾ ਹੈ। ਮੇਰਾ ਅੰਦਾਜ਼ਾ ਸੀ ਕਿ ਤੁਸੀਂ ਇਸ ਦੇ ਨਾਲ ਆਪਣਾ ਸਮਾਂ ਚੰਗਾ ਗੁਜ਼ਾਰ ਲਓਗੇ ਤੇ ਦੇਖੋ, ਮੇਰਾ ਅੰਦਾਜ਼ਾ ਸਹੀ ਨਿਕਲਿਆ। ਵਿਆਹ ਤਾਂ ਮੈਂ ਕੀਤਾ ਸੀ ਇਸ ਦੇ ਨਾਲ, ਪਰ ਪਤਨੀ ਹੋਣ ਦੇ ਵਜ੍ਹੇ ਉਹ ਤੁਹਾਡੇ ਤੋਂ ਵਸੂਲ ਕਰ ਰਹੀ ਹੈ ਅਤੇ ਇਸ ਦੇ ਨਾਲ-ਨਾਲ ਉਹ ਤੁਹਾਡੀ ਸੇਵਾ ਵੀ ਕਰ ਰਹੀ ਹੈ। ਇਹ ਸਭ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ ਸੀ। ਮੈਂ ਦੋਵੇਂ ਹੱਥਾਂ ਵਿੱਚ ਆਪਣਾ ਸਿਰ ਫੜ ਕੇ ਰਹਿ ਗਈ ਸੀ। ਕਿੰਨੀ ਦੇਰ ਮੈਂ ਜ਼ਮੀਨ ਤੇ ਬੈਠੀ ਰਹੀ ਸੀ ਤੇ ਫਿਰ ਬਹੁਤ ਹੀ ਮੁਸ਼ਕਿਲ ਨਾਲ ਆਪਣੀ ਜਗ੍ਹਾ ਤੋਂ ਉੱਠੀ ਅਤੇ ਜਦੋਂ ਆਪਣੇ ਕਮਰੇ ਵਿੱਚ ਆਈ ਤਾਂ ਮੈਂ ਬਿਸਤਰ ਤੇ ਢਹਿ ਜਿਹੀ ਗਈ ਸੀ। ਮੈਂ ਸੋਚ-ਸੋਚ ਕੇ ਪਾਗਲ ਹੋ ਰਹੀ ਸੀ ਕਿ ਮੇਰੇ ਪਤੀ ਤੇ ਸਹੁਰੇ ਨੇ ਮੈਨੂੰ ਕਿੰਨਾ ਵੱਡਾ ਧੋਖਾ ਦਿੱਤਾ। ਮੇਰਾ ਪਤੀ ਸ਼ਾਦੀਸ਼ੁਦਾ ਸੀ ਤੇ ਉਸਨੇ ਕੇਵਲ ਆਪਣੇ ਬਾਪ ਲਈ ਹੀ ਮੇਰੇ ਨਾਲ ਵਿਆਹ ਕੀਤਾ ਸੀ, ਸਿਰਫ ਉਸ ਦੀ ਤਨਹਾਈ ਨੂੰ ਦੂਰ ਕਰਨ ਲਈ। ਹੁਣ ਤਾਂ ਮੈਨੂੰ ਖੁਦ ਤੋਂ ਨਫ਼ਰਤ ਆ ਰਹੀ ਸੀ ਕਿ ਮੈਂ ਵੀ ਜਜ਼ਬਾਤਾਂ ਵਿੱਚ ਇਸ ਕਦਰ ਅੰਨੀ ਹੋ ਗਈ ਸੀ ਕਿ ਮੈਂ ਇਸ ਇਨਸਾਨ ਦੇ ਹੱਥਾਂ ਦਾ ਖਿਡੌਣਾ ਬਣਦੀ ਜਾ ਰਹੀ ਸੀ। ਇਸ ਬਾਪ ਮੁੰਡੇ ਨੇ ਮੈਨੂੰ ਜੀ ਭਰ ਕੇ ਇਸਤੇਮਾਲ ਕੀਤਾ ਤੇ ਮੈਂ ਕੇਵਲ ਇਹਨਾਂ ਦੇ ਪੈਸੇ ਦੀ ਵਜ੍ਹਾ ਨਾਲ ਇਸਤੇਮਾਲ ਹੁੰਦੀ ਰਹੀ। ਮੈਨੂੰ ਖੁਦ ਤੇ ਬਹੁਤ ਗੁੱਸਾ ਆ ਰਿਹਾ ਸੀ, ਖੁਦ ਤੋਂ ਨਫ਼ਰਤ ਹੋ ਰਹੀ ਸੀ, ਪਰ ਮੈਂ ਹੁਣ ਫੈਸਲਾ ਕਰ ਲਿਆ ਸੀ ਕਿ ਹੁਣ ਮੈਂ ਇੱਥੇ ਨਹੀਂ ਰਹੂੰਗੀ। ਅਗਲੇ ਦਿਨ ਮੈਂ ਆਪਣੇ ਸਹੁਰੇ ਨਾਲ ਕੋਈ ਗੱਲ ਕੀਤੇ ਬਿਨਾਂ ਹੀ ਆਪਣੀ ਮਾਂ ਦੇ ਘਰ ਆ ਗਈ ਸੀ, ਕਿਉਂਕਿ ਹੁਣ ਮੈਂ ਉਹਨਾਂ ਦੀ ਸ਼ਕਲ ਤੱਕ ਨਹੀਂ ਦੇਖਣਾ ਚਾਹੁੰਦੀ ਸੀ। ਮੈਨੂੰ ਉਹਨਾਂ ਨਾਲ ਇਸ ਕਦਰ ਨਫ਼ਰਤ ਹੋ ਰਹੀ ਸੀ ਕਿ ਉਹਨਾਂ ਦਾ ਖਿਆਲ ਆਉਂਦੇ ਹੀ ਮੇਰੀਆਂ ਗਲਤੀਆਂ ਦਾ ਅਹਿਸਾਸ ਮੇਰੇ ਦਿਲ ਵਿੱਚ ਝਾਕਣ ਲੱਗਦਾ ਸੀ।
ਅਤੇ ਫਿਰ ਘਰ ਆਉਣ ਤੋਂ ਬਾਅਦ ਜਦੋਂ ਮੈਂ ਆਪਣੀ ਮਾਂ ਨੂੰ ਆਪਣਾ ਫੈਸਲਾ ਸੁਣਾਇਆ ਤਾਂ ਪਹਿਲਾਂ ਤਾਂ ਉਹਨਾਂ ਨੇ ਮੈਨੂੰ ਇਸ ਫੈਸਲੇ ਨੂੰ ਮੰਨਣ ਤੋਂ ਮਨਾ ਕੀਤਾ ਤੇ ਫਿਰ ਕਿਹਾ, ਤੂੰ ਨਹੀਂ ਜਾਣਦੀ ਕਿ ਦੁਨੀਆ ਕਿੰਨੀਆਂ ਗੱਲਾਂ ਬਣਾਵੇਗੀ, ਲੋਕ ਸੌ ਸੌ ਸਵਾਲ ਪੁੱਛਣਗੇ ਤਾਂ ਮੈਂ ਕੀ ਜਵਾਬ ਦੇਵਾਂਗੀ ਤੇਰੇ ਤਲਾਕ ਦਾ। ਉਸ ਸਮੇਂ ਮੈਂ ਮਾਂ ਤੋਂ ਨਜ਼ਰਾਂ ਚੁਰਾਉਣ ਲੱਗੀ। ਮਾਂ ਨੂੰ ਕਿਸੇ ਸੂਰਤ ਵਿੱਚ ਵੀ ਇਹ ਗੱਲ ਨਹੀਂ ਦੱਸ ਸਕਦੀ ਸੀ ਕਿ ਮੈਂ ਕੀ ਗੁਨਾਹ ਕੀਤਾ ਹੈ। ਉਦੋਂ ਮਜਬੂਰਨ ਮੈਂ ਮਾਂ ਨੂੰ ਕਿਹਾ ਕਿ ਮੇਰਾ ਸਹੁਰਾ ਮੇਰੇ ਤੇ ਬੁਰੀ ਨਜ਼ਰ ਰੱਖਦਾ ਹੈ, ਹੁਣ ਮੈਂ ਉੱਥੇ ਨਹੀਂ ਰਹਿ ਸਕਦੀ। ਮੈਂ ਚਾਹ ਕੇ ਵੀ ਮਾਂ ਨੂੰ ਇਹ ਨਹੀਂ ਦੱਸ ਸਕਦੀ ਸੀ ਕਿ ਮੇਰੇ ਆਪਣੇ ਸਹੁਰੇ ਦੇ ਨਾਲ ਕੀ ਤਾਲੁਕਾਤ ਸੀ, ਪਰ ਜੇਕਰ ਮੈਂ ਇਹ ਗੱਲ ਦੱਸ ਦਿੰਦੀ ਤਾਂ ਮਾਂ ਮੈਨੂੰ ਮਾਰਦੇ ਹੋਏ ਧੱਕੇ ਦੇ ਕੇ ਘਰ ਤੋਂ ਬਾਹਰ ਕੱਢ ਦਿੰਦੀ। ਇਹ ਗੱਲ ਸੁਣ ਕੇ ਮਾਂ ਚੁੱਪ ਜਿਹੀ ਰਹਿ ਗਈ ਸੀ ਤੇ ਫਿਰ ਜਦੋਂ ਉਹਨਾਂ ਨੇ ਪਾਪਾ ਨਾਲ ਇਹ ਗੱਲ ਕੀਤੀ ਤਾਂ ਪਾਪਾ ਨੇ ਵੀ ਕਿਹਾ ਕਿ ਮੇਰਾ ਫੈਸਲਾ ਸਹੀ ਹੈ। ਫਿਰ ਮੈਂ ਆਪਣੇ ਪਤੀ ਨੂੰ ਤਲਾਕ ਦਾ ਨੋਟਿਸ ਭੇਜ ਦਿੱਤਾ ਸੀ। ਉਸਨੇ ਮੈਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਮੈਨੂੰ ਮੇਰੇ ਤਲਾਕ ਦੀ ਵਜ੍ਹਾ ਪੁੱਛਦਾ ਰਿਹਾ ਤੇ ਜਦੋਂ ਮੈਂ ਰੋਂਦੇ ਰੋਂਦੇ ਉਸ ਨੂੰ ਸਾਰੀ ਗੱਲ ਦੱਸੀ ਤਾਂ ਉਹ ਇਹ ਸੁਣ ਕੇ ਖਾਮੋਸ਼ ਹੋ ਗਿਆ। ਕਹਿਣ ਲੱਗਿਆ ਕਿ ਮੈਂ ਤੇਰੇ ਤੋਂ ਮਾਫੀ ਚਾਹੁੰਦਾ ਹਾਂ, ਮੈਨੂੰ ਤੇਰੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ ਸੀ, ਤੇਰੇ ਨਾਲ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਪਰ ਮੈਂ ਮਜਬੂਰ ਸੀ। ਮੈਨੂੰ ਮੇਰੇ ਬਾਪ ਦੀ ਤਨਹਾਈ ਸਤਾਉਂਦੀ ਸੀ ਅਤੇ ਮੈਨੂੰ ਪਤਨੀ ਦੀ ਜ਼ਰੂਰਤ ਵੀ ਨਹੀਂ ਸੀ। ਮੈਂ ਆਪਣੀ ਪਹਿਲੀ ਪਤਨੀ ਨਾਲ ਚਾਰ ਸਾਲ ਪਹਿਲਾਂ ਵਿਆਹ ਕਰ ਚੁੱਕਿਆ ਹਾਂ। ਮੇਰੇ ਦੋ ਬੱਚੇ ਵੀ ਹਨ ਤੇ ਮੈਂ ਇਹਨਾਂ ਦੇ ਨਾਲ ਬਹੁਤ ਖੁਸ਼ ਹਾਂ। ਮੈਨੂੰ ਆਪਣੇ ਪਾਪਾ ਦੀ ਵਜ੍ਹਾ ਨਾਲ ਮਜਬੂਰ ਹੋ ਕੇ ਇਹ ਕੰਮ ਕਰਨਾ ਪਿਆ ਸੀ। ਉਹ ਆਪਣੀ ਮਜਬੂਰੀਆਂ ਦੀ ਦਾਸਤਾਨ ਸੁਣਾ ਰਿਹਾ ਸੀ ਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਜਜ਼ਬਾਤਾਂ ਦੀ ਹਵਸ ਵਿੱਚ ਮੈਂ ਆਪਣੇ ਆਪ ਨੂੰ ਬਰਬਾਦ ਕਰ ਚੁੱਕੀ ਸੀ। ਤਲਾਕ ਦੇ ਬਾਅਦ ਕਿੰਨਾ ਸਮਾਂ ਲੱਗਿਆ ਸੀ ਮੈਨੂੰ ਖੁਦ ਨੂੰ ਸੰਭਾਲਣ ਵਿੱਚ ਤੇ ਫਿਰ ਹੌਲੀ-ਹੌਲੀ ਮੈਂ ਜ਼ਿੰਦਗੀ ਵੱਲ ਦੂਜੀ ਵਾਰ ਵਾਪਸ ਆਉਣ ਲੱਗੀ ਸੀ। ਪਰ ਇਹ ਜ਼ਖਮ ਸ਼ਾਇਦ ਹਮੇਸ਼ਾ ਮੇਰੇ ਨਾਲ ਰਹਿਣਾ ਸੀ ਤੇ ਹੁਣ ਮੇਰੇ ਵਿਆਹ ਲਈ ਦੌਲਤਮੰਦ ਦੀ ਬਜਾਏ ਇੱਕ ਚੰਗਾ ਇਨਸਾਨ ਸੀ, ਕਿਉਂਕਿ ਜੋ ਗਲਤੀ ਮੈਂ ਇੱਕ ਵਾਰ ਕਰ ਚੁੱਕੀ ਸੀ ਉਸਨੇ ਮੈਨੂੰ ਉਮਰ ਭਰ ਦਾ ਸਬਕ ਸਿਖਾ ਦਿੱਤਾ ਸੀ। ਮੈਨੂੰ ਹੈਰਾਨੀ ਆਪਣੇ ਪਤੀ ਤੇ ਹੋ ਰਹੀ ਸੀ। ਉਸਨੇ ਸ਼ਾਦੀਸ਼ੁਦਾ ਹੁੰਦੇ ਹੋਏ ਵੀ ਆਪਣਾ ਦੂਜਾ ਵਿਆਹ ਕੀਤਾ। ਆਪਣੀ ਪਤਨੀ ਨੂੰ ਆਪਣੇ ਬਾਪ ਦੇ ਸਾਹਮਣੇ ਖੁਦ ਪੇਸ਼ ਕਰ ਰਿਹਾ ਸੀ। ਮੈਂ ਇਹ ਨਹੀਂ ਕਹਿੰਦੀ ਕਿ ਕਿਉਂਕਿ ਮੈਂ ਵੀ ਕੋਈ ਚੰਗੀ ਜਾਂ ਨੇਕ ਔਰਤ ਨਹੀਂ ਸੀ, ਪਰ ਮੈਂ ਇੰਨਾ ਜ਼ਰੂਰ ਜਾਣਦੀ ਸੀ ਕਿ ਜੇਕਰ ਮੇਰਾ ਪਤੀ ਮੇਰੇ ਨਾਲ ਰਹਿੰਦਾ ਤਾਂ ਕਦੇ ਵੀ ਮੈਂ ਆਪਣੇ ਸਹੁਰੇ ਵੱਲ ਧਿਆਨ ਨਾ ਦਿੰਦੀ, ਕਿਉਂਕਿ ਇੱਕ ਸਾਲ ਤੋਂ ਨਵੀਂ ਨਵੇਲੀ ਦੁਲਹਨ ਨੂੰ ਛੱਡ ਕੇ ਮੇਰਾ ਪਤੀ ਪਰਦੇਸ ਵਿੱਚ ਸੀ। ਆਖਰ ਮੇਰੇ ਵੀ ਜਜ਼ਬਾਤ ਸੀ ਅਤੇ ਇੱਕ ਸ਼ਾਦੀਸ਼ੁਦਾ ਔਰਤ ਹੋ ਕੇ ਮੈਂ ਫਿਰ ਕਾਬੂ ਨਹੀਂ ਪਾ ਸਕਦੀ ਸੀ ਤੇ ਇਸ ਵਜ੍ਹਾ ਤੋਂ ਹੀ ਜਜ਼ਬਾਤਾਂ ਦੀ ਲੋ ਵਿੱਚ ਬਹਿ ਗਈ ਸੀ। ਹੁਣ ਮੈਂ ਹਰ ਸਮੇਂ ਆਪਣੇ ਰੱਬ ਤੋਂ ਮਾਫੀ ਮੰਗਦੀ ਹਾਂ। ਮੈਂ ਜਾਣਦੀ ਹਾਂ ਕਿ ਮੇਰੇ ਤੋਂ ਬਹੁਤ ਵੱਡਾ ਗੁਨਾਹ ਹੋਇਆ ਹੈ ਤੇ ਇਸ ਨੂੰ ਹੀ ਨਾਜਾਇਜ਼ ਰਿਸ਼ਤਾ ਕਹਿੰਦੇ ਹਨ ਅਤੇ ਨਾਜਾਇਜ਼ ਸੰਬੰਧ ਬਣਾਉਣਾ ਬਹੁਤ ਵੱਡਾ ਗੁਨਾਹ ਹੈ। ਕਿਸੇ ਦੀ ਪਤਨੀ ਹੁੰਦੇ ਹੋਏ ਕਿਸੇ ਹੋਰ ਦੇ ਨਾਲ ਸੰਬੰਧ ਬਣਾਉਣਾ ਕਿੰਨਾ ਵੱਡਾ ਗੁਨਾਹ ਹੈ। ਪਰ ਸਵਾਲ ਇਹ ਸੀ ਕਿ ਜਿਸ ਦੇ ਨਾਲ ਮੇਰਾ ਵਿਆਹ ਹੋਇਆ ਸੀ, ਜਦੋਂ ਉਸਨੇ ਵਿਆਹ ਹੀ ਇਸ ਨੀਅਤ ਨਾਲ ਹੀ ਕੀਤਾ ਸੀ ਕਿ ਉਹ ਮੈਨੂੰ ਆਪਣੇ ਲਈ ਨਹੀਂ ਬਲਕਿ ਆਪਣੇ ਬਾਪ ਲਈ ਵਿਆਹ ਕਰਕੇ ਲੈ ਕੇ ਜਾ ਰਿਹਾ ਸੀ। ਤਾਂ ਇਸ ਵਿੱਚ ਗਲਤੀ ਕਿਸ ਦੀ ਸੀ, ਮੇਰੀ ਜਾਂ ਮੇਰੇ ਪਤੀ ਦੀ ਜਾਂ ਮੇਰੇ ਸਹੁਰੇ ਦੀ? ਜਦੋਂ ਇੱਕ ਇਨਸਾਨ ਇਕੱਲਾ ਘਰ ਵਿੱਚ ਇੱਕ ਮਰਦ ਦੇ ਨਾਲ ਰਹਿੰਦਾ ਹੈ ਤਾਂ ਕਦੇ-ਕਦੇ ਅਜਿਹੀਆਂ ਗਲਤੀਆਂ, ਅਜਿਹੇ ਗੁਨਾਹ ਹੋ ਹੀ ਜਾਂਦੇ ਹਨ, ਜਿਸ ਦੀ ਵਜ੍ਹਾ ਨਾਲ ਉਮਰ ਭਰ ਦਾ ਕਲੰਕ ਲੱਗ ਜਾਂਦਾ ਹੈ। ਤਾਂ ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।